ਬਹੁਤਾਤ ਲੋਕਾਂ ਦੇ ਜ਼ਮੀਰ ਮਰ ਚੁੱਕੇ ਨੇ, ਕੁਰਸੀਆਂ ਦੀ ਖਾਤਰ, ਅਹੁਦਿਆਂ ਦੀ ਖਾਤਰ, ਪਦਵੀਆਂ ਦੀ ਖਾਤਰ, ਕੁਝ ਧਨ ਦੀ ਖਾਤਰ ਆਪਣੇ ਜ਼ਮੀਰਾਂ ਨੂੰ ਵੇਚ ਦਿੰਦੇ ਆ। ਹੁਣ ਇਸ ਤਰ੍ਹਾਂ ਦੇ ਲੋਕ ਜਿਹੜੇ ਅੱਜ ਵਿਸ਼ੇ ਵਿਕਾਰਾਂ ਦੇ ਵਿੱਚ ਖੁੱਭੇ ਹੋਏ ਨੇ, ਆਪਣੇ ਜ਼ਮੀਰਾਂ ਦਾ ਮੁੱਲ ਵੱਟ ਰਹੇ ਨੇ, ਉਹਨਾਂ ਨੂੰ ਕਿੱਦਾਂ ਆਖਾਂਗੇ ਉਹ ਜਿਉਂਦੇ ਆ? ਪਾਤਸ਼ਾਹ ਕਹਿੰਦੇ ਜੇ ਜਿਉਣਾ ਚਾਹੁੰਦਾ ਹੈ ਤੇ ਯਾਦ ਰੱਖੀਂ, ਪਹਿਲਾਂ ਮੌਤ ਨੂੰ ਕਬੂਲ ਕਰ, ਕਿਉਂਕਿ ਜਿਹੜੇ ਮੌਤ ਤੋਂ ਡਰਦੇ ਨੇ ਉਹ ਕਦੀ ਜ਼ਿੰਦਗੀ ਦਾ ਆਨੰਦ ਨਹੀਂ ਮਾਣ ਸਕਦੇ। ਯਾਦ ਰੱਖਿਓ, ਜਿਹੜੇ ਮੌਤ ਤੋਂ ਡਰਦੇ ਨੇ ਉਹ ਕਦੀ ਜ਼ਿੰਦਗੀ ਦਾ ਆਨੰਦ ਨਹੀਂ ਮਾਣ ਸਕਦੇ, ਕਿਉਂਕਿ ਮੌਤ ਦੇ ਸਹਿਮ ਦੇ ਵਿੱਚ ਸਾਰੀ ਜ਼ਿੰਦਗੀ ਉਹਨਾਂ ਦੀ ਲੰਘ ਜਾਂਦੀ ਹੈ। ਕਿਤੇ ਮੈਂ ਮਾਰੀ ਨਾ ਜਾਵਾਂ। ਉਹਨਾਂ ਦੇ ਅੰਦਰ ਖਿਆਲ ਕੀ ਹੁੰਦਾ ਹੈ? ਕਿਤੇ ਮੈਂ ਮਾਰੀ ਨਾ ਜਾਵਾਂ। ਤੇ ਸੱਚ ਕਰਕੇ ਜਾਣਿਓ, ਮਨੁੱਖ ਧਰਮ ਦੀ ਦੁਨੀਆ ਦੇ ਵਿੱਚ ਵੀ ਜੇ ਪੂਜਾ ਕਰਦਾ ਹੈ, ਉਹਦੇ ਪਿੱਛੇ ਵੀ ਦੋ ਕਾਰਨ ਨੇ। ਇੱਕ ਹੈ ਡਰ ਤੇ ਦੂਜੀ ਹੈ ਲੋੜ। ਮਨੁੱਖ ਜੇ ਪੂਜਾ ਕਰਦਾ ਹੈ ਡਰ ਕਰਕੇ, ਮਨੁੱਖ ਜੇ ਪੂਜਾ ਕਰਦਾ ਹੈ ਤੇ ਲੋੜ ਕਰਕੇ। ਜੇ ਗਾਂ ਦੀ ਪੂਜਾ ਕਰਦਾ ਹੈ ਤੇ ਲੋੜ ਕਰਕੇ, ਜੇ ਸੱਪ ਦੀ ਪੂਜਾ ਕਰਦਾ ਹੈ ਤੇ ਡਰ ਕਰਕੇ। ਆ ਦੋ ਹੀ ਕਾਰਨ ਨੇ। ਪਰ ਸਤਿਗੁਰੂ ਜੀ ਨੇ ਸਾਨੂੰ ਇਸ ਤਰ੍ਹਾਂ ਦੀ ਪੂਜਾ ਤੋਂ ਵਰਜਿਆ ਹੈ।